ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਧ ਸੰਗਤ ਜੀ ਉਸ ਰਾਜੇ ਦੀ ਗੱਲ ਕਰਦੇ ਹਾਂ ਜਿਹਦਾ ਰਾਜ ਦੁਨੀਆ ਦੇ ਵਿੱਚ ਸਭ ਤੋਂ ਇੱਕ ਨੰਬਰ ਤੇ ਹੈ। ਉਹ ਰਾਜਾ ਹੈ ਮਹਾਰਾਜਾ ਰਾਜਾ ਰਣਜੀਤ ਸਿੰਘ, ਜਿਨ੍ਹਾਂ ਦੇ ਪਰਥਾਏ ਇੱਕ ਫਕੀਰ ਨੇ ਬੜੇ ਸੋਹਣੇ ਬੋਲ ਲਿਖੇ ਆ, ਫਕੀਰ ਸੈਯਦ ਵਹੀਦੁੱਦੀਨ ਸਾਹਿਬ ਨੇ, ਕਿ ਮਹਾਰਾਜਾ ਰਾਜਾ ਰਣਜੀਤ ਸਿੰਘ ਇੱਕੋ ਰਾਜਾ ਵਾ ਜਿਹਦੇ ਵਿੱਚ ਧਰਮ ਜਿਹੜਾ ਦੇਖਣ ਨੂੰ ਪ੍ਰਾਪਤ ਹੁੰਦਾ ਵਾ। ਨਹੀਂ ਤਾਂ ਦੁਨੀਆ ਦੇ ਉੱਪਰ ਜਿਹੜੇ ਰਾਜੇ ਹੁੰਦੇ ਆ, ਜਦੋਂ ਰਾਜਗੱਦੀ ਤੇ ਬੈਠ ਜਾਣ, ਸ਼ੋਹਰਤ ਦੌਲਤ ਪ੍ਰਾਪਤ ਹੋ ਜਾਵੇ, ਉਹਨਾਂ ਦੇ ਅੰਦਰੋਂ ਧਰਮ, ਨਿਆਂ ਇਹ ਸਭ ਖਤਮ ਹੋ ਜਾਂਦਾ ਵਾ। ਪਰ ਰਾਜਾ ਰਣਜੀਤ ਸਿੰਘ ਇੱਕ ਇੱਕ ਪਰ ਰਾਜਾ ਰਣਜੀਤ ਸਿੰਘ ਇੱਕ ਐਸਾ ਰਾਜਾ ਹੈ ਜਿਹਦੇ ਅੰਦਰ ਹਰੇਕ ਦੇ ਪ੍ਰਤੀ ਬਹੁਤ ਪ੍ਰੇਮ ਤੇ ਸਨੇਹ ਹੈ। ਭਾਵੇਂ ਉਹ ਮੁਸਲਮਾਨ ਆ, ਹਿੰਦੂ ਆ, ਕੋਈ ਵੀ ਧਰਮ ਦਾ ਹੈ, ਤੇ ਪ੍ਰੇਮ, ਸਤਿਕਾਰ, ਆਦਰ ਮਾਣ ਬਹੁਤ ਹੈ ਉਹਨਾਂ ਦੇ ਅੰਦਰ। ਉਹ ਫਕੀਰ ਸਾਹਿਬ ਜੀ ਲਿਖਦੇ ਆ ਆਪਣੀ ਕਿਤਾਬ ਦੇ ਅੰਦਰ, ਰਾਜਾ ਰਣਜੀਤ ਸਿੰਘ ਅਸਲੀ ਰੂਪ ਜਿਹੜੀ ਉਹਨਾਂ ਨੇ ਕਿਤਾਬ ਲਿਖੀ ਆ, ਉਹਦੇ ਵਿੱਚ ਉਹ ਬੜਾ ਸੋਹਣਾ ਬੋਲ ਲਿਖਦੇ ਆ ਕਿ ਰਾਜੇ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਜਿਹੜੇ ਸਾਧੂ ਸੰਤ ਆਉਂਦੇ ਸੀ ਨਾ, ਜਿਹੜੇ ਮਹਾਂਪੁਰਖ ਆਉਂਦੇ ਸੀ, ਰਾਜੇ ਰਣਜੀਤ ਸਿੰਘ ਨੇ ਉਹਨਾਂ ਮਹਾਂਪੁਰਖਾਂ ਨੂੰ, ਸੰਤਾਂ ਨੂੰ ਇੰਨਾ ਆਦਰ ਮਾਣ ਸਤਿਕਾਰ ਦੇਣਾ ਕਿ ਜਦੋਂ ਉਹਦੇ ਰਾਜ ਦੇ ਵਿੱਚ ਆਉਣਾ ਤੇ ਸਿੰਘਾਸਣ ਤੋਂ ਉੱਠ ਕੇ ਸਤਿਕਾਰ ਦੇਣਾ। ਇੰਨਾ ਉਹਨਾਂ ਸਾਧੂਆਂ ਨੇ ਆਪਣੇ ਅੱਖੀਂ ਡਿੱਠਾ ਸਤਿਕਾਰ ਜਿਹੜਾ ਹੈ ਉਹ ਫਕੀਰ ਸਾਹਿਬ ਜੀ ਦੇ ਵਿੱਚ ਲਿਖਦੇ ਆ। ਉਹ ਇੱਥੋਂ ਤੱਕ ਲਿਖਦੇ ਆ ਕਿ ਰਾਜਾ ਰਣਜੀਤ ਸਿੰਘ ਜੀ ਮਹਾਰਾਜਾ ਜੀ ਇੱਕ ਵਾਰ ਫਕੀਰ ਸਾਹਿਬ ਦੇ ਨਾਲ ਕਿਸੇ ਨਗਰ ਦੇ ਵਿੱਚ ਬਾਹਰ ਇੱਦਾਂ ਘੁੰਮਣ ਗਏ, ਆਪਣੇ ਰਾਜ ਤੋਂ ਬਾਹਰ। ਤਾਂ ਉਹ ਕੀ ਦੇਖਦੇ ਆ ਕਿ ਇੱਕ ਬੈਲ ਗੱਡੀ ਦੇ ਉੱਪਰ ਕੋਈ ਸੱਜਣ ਵੱਡੀ ਸਾਰੀ ਕਿਤਾਬ ਲੱਦ ਕੇ ਲੈ ਕੇ ਤੁਰਿਆ ਆ ਰਿਹਾ ਵਾ। ਤਾਂ ਰਾਜੇ ਰਣਜੀਤ ਸਿੰਘ ਨੇ ਉਹਨੂੰ ਆਵਾਜ਼ ਮਾਰੀ ਤੇ ਰੁਕਾਇਆ ਤੇ ਪੁੱਛਿਆ, ਤੁਸੀਂ ਕੌਣ ਜੇ, ਕਿੱਥੋਂ ਆਏ ਜੇ, ਇਹ ਕਿੱਧਰ ਲੈ ਕੇ ਚੱਲੇ ਜੀ? ਉਹ ਕਹਿੰਦੇ, ਮੈਂ ਹੈਦਰਾਬਾਦ ਦੇ ਵਿੱਚ ਜਿਹੜਾ ਰਾਜਾ ਹੈ ਉਹਦੇ ਕੋਲ ਇਹ ਕਿਤਾਬ ਵੇਚਣ ਚੱਲਿਆ ਵਾਂ। ਇਹ ਕਿਤਾਬ ਨਹੀਂ, ਇਹ ਕੁਰਾਨ ਹੈ।
ਰਾਜੇ ਰਣਜੀਤ ਸਿੰਘ ਨੇ ਮਨ ਦੇ ਵਿੱਚ ਸੋਚਿਆ ਕਿ ਇੱਕ ਤਾਂ ਇਹ ਮੁਸਲਮਾਨ ਧਰਮ ਦਾ ਗ੍ਰੰਥ ਹੈ, ਦੂਸਰਾ ਇਹ ਸਾਡੇ ਰਾਜ ਨੂੰ ਛੱਡ ਕੇ ਦੂਸਰੇ ਪਾਸੇ ਜਾ ਰਿਹਾ ਵਾ। ਇਸ ਇਸ ਰਾਜ ਦੇ ਵਿੱਚ ਮਾਇਆ ਦੇ ਕੇ ਇਹ ਕੁਰਾਨ ਖਰੀਦਣ ਵਾਲਾ ਹੈ ਵੀ ਕੋਈ ਨਹੀਂ ਆ। ਤਾਂ ਮਹਾਰਾਜੇ ਰਾਜੇ ਰਣਜੀਤ ਸਿੰਘ ਨੇ ਫਕੀਰ ਸਾਹਿਬ ਨੂੰ ਕਿਹਾ ਕਿ ਜਾਓ, ਇਹਨਾਂ ਨੂੰ ਮਾਇਆ ਦਿਓ। ਤਾਂ ਉਹਨਾਂ ਨੇ ਦਸ ਹਜ਼ਾਰ ਉਸ ਸਮੇਂ ਦਾ ਮੰਗਿਆ। ਜਦੋਂ ਮਾਇਆ ਦੇਣ ਲੱਗੇ ਤੇ ਫਕੀਰ ਸਾਹਿਬ ਜੀ ਕਹਿੰਦੇ ਕਿ ਸਾਡੇ ਕੋਲ ਇੰਨੀ ਮਾਇਆ ਨਹੀਂ ਹੈ। ਤੇ ਜਦੋਂ ਫਕੀਰ ਤੁਰਿਆ ਜਾਵੇ ਤੇ ਉਹ ਆਪਣੇ ਮੂੰਹ ਤੋਂ ਬੋਲਦਾ ਜਾਂਦਾ ਸੀ ਕਿ ਮੈਂ ਇਸ ਦੇਸ਼ ਦੇ ਬੜੇ ਰਾਜਿਆਂ ਦੇ ਕੋਲ ਗਿਆ, ਪਰ ਹੈਦਰਾਬਾਦ ਦਾ ਜਿਹੜਾ ਰਾਜਾ ਸੀ, ਜਿਹੜਾ ਮੁੱਲ ਉਹਨੇ ਲਾਇਆ ਉਹ ਕੋਈ ਨਹੀਂ ਲਾ ਸਕਿਆ। ਉਦੋਂ ਫਿਰ ਮਹਾਰਾਜੇ ਰਾਜੇ ਰਣਜੀਤ ਸਿੰਘ ਨੇ ਉਹਨੂੰ ਹੋਰ ਮਾਇਆ ਦਵਾਈ ਤੇ ਉਹ ਜਿਹੜਾ ਕੁਰਾਨ ਦਾ ਗ੍ਰੰਥ ਸੀ ਇਹ ਮੁਸਲਮਾਨ ਧਰਮ ਦਾ, ਉਹਨੂੰ ਆਦਰ ਮਾਣ ਸਤਿਕਾਰ ਦੇ ਨਾਲ ਮਸਜਿਦ ਵਿੱਚ ਰਖਾਇਆ। ਜਿਹੜੀ ਮਹਾਰਾਜੇ ਰਾਜੇ ਰਣਜੀਤ ਸਿੰਘ ਜੀ ਦੀ ਇੱਕ ਅੱਖ ਜਿਹੜੀ ਆ ਉਹਦੇ ਤੋਂ ਘੱਟ ਦਿਖਦਾ ਸੀ, ਉਹਦੇ ਪਿੱਛੇ ਇੱਕ ਬੜਾ ਸੋਹਣਾ ਕਾਰਨ ਹੈ ਕਿ ਜਦੋਂ ਮਹਾਰਾਜਾ ਜੀ ਨੇ ਇਹ ਕੁਰਾਨ ਜਿਹੜੀ ਸੀ ਨਾ ਉਹ ਖਰੀਦੀ ਸੀ ਮੁੱਲ ਪੈਸੇ ਦੇ ਕੇ, ਇਹ ਇਸਲਾਮ ਧਰਮ ਦਾ ਵੀ ਸਤਿਕਾਰ ਕਰਦੇ ਸੀ ਕਿਉਂਕਿ ਸਾਰੇ ਧਰਮਾਂ ਦਾ ਸਤਿਕਾਰ ਸੀ, ਏਕਤਾ ਵਾਲੇ ਰਾਜੇ ਸੀ। ਤਾਂ ਉਦੋਂ ਫਿਰ ਜਿਹੜੇ ਵਿਦੇਸ਼ੀ ਦਰਬਾਰੀ ਸੀ ਜਾਂ ਹੋਰ ਜਿਹੜੇ ਸੀ, ਉਹਨਾਂ ਨੇ ਇਤਰਾਜ਼ ਜਿਹਾ ਕੀਤਾ ਕਿ ਤੁਸੀਂ ਸਿੱਖ ਧਰਮ ਨੂੰ ਮੰਨਣ ਵਾਲੇ ਹੋ ਤੇ ਤੁਸੀਂ ਕੁਰਾਨ ਖਰੀਦਦੇ ਪਏ ਜੇ। ਤਾਂ ਉੱਥੇ ਨਾ ਮਹਾਰਾਜਾ ਰਾਜਾ ਰਣਜੀਤ ਸਿੰਘ ਜੀ ਨੇ ਇੱਕ ਬਚਨ ਕਿਹਾ, ਉਹ ਕਹਿੰਦੇ ਸਾਡੇ ਗੁਰੂ ਸਾਹਿਬ ਜੀ ਦਾ ਇੱਕ ਫਲਸਫਾ ਹੈ, ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਉਹ ਕਹਿੰਦੇ ਮੈਨੂੰ ਪਰਮਾਤਮਾ ਨੇ ਇੱਕ ਅੱਖ ਦਿੱਤੀ ਹੈ, ਇਹਦਾ ਮਤਲਬ ਇਹੀ ਆ ਕਿ ਮੈਂ ਸਾਰਿਆਂ ਨੂੰ ਇੱਕ ਅੱਖ ਦੇ ਨਾਲ ਦੇਖਾਂ, ਦੂਸਰੀ ਅੱਖ ਤੋਂ ਮੈਨੂੰ ਬਹੁਤ ਘੱਟ ਦਿਖਦਾ ਵਾ ਤੇ ਮੈਂ ਸਾਰਿਆਂ ਨੂੰ ਇੱਕ ਅੱਖ ਦੇ ਨਾਲ ਦੇਖਾਂ, ਇਹ ਖੁਦਾ ਦੀ ਅੱਖ ਹੈ। ਤੋ ਐਸੇ ਉਹ ਉੱਤਮ ਮਹਾਨ ਜੀਵਨ ਵਾਲੇ ਜਿਹੜੇ ਸੀ ਮਹਾਰਾਜਾ ਰਾਜਾ ਰਣਜੀਤ ਸਿੰਘ ਜੀ, ਇਹ ਫਕੀਰ ਸਾਹਿਬ ਜੀ ਉਹਨਾਂ ਬਾਰੇ ਬੜੇ ਸੋਹਣੇ ਬੋਲ ਆਪਣੀ ਕਿਤਾਬ ਦੇ ਵਿੱਚ ਲਿਖਦੇ ਆ। ਇੱਕ ਵਾਰ ਮਹਾਰਾਜਾ ਜੀ ਫਕੀਰ ਸਾਹਿਬ ਜੀ ਦੇ ਆਹਮੋ ਸਾਹਮਣੇ ਬਹਿ ਕੇ, ਇੱਕ ਪਾਸੇ ਮਹਾਰਾਜਾ ਰਾਜਾ ਰਣਜੀਤ ਸਿੰਘ ਜੀ ਬੈਠੇ ਆ, ਦੂਸਰੇ ਪਾਸੇ ਫਕੀਰ ਸਾਹਿਬ ਜੀ ਬੈਠੇ ਆ। ਤਾਂ ਉਹ ਦੋਵੇਂ ਜਣੇ ਜਿਹੜੇ ਆ ਬੰਦਗੀ ਕਰਦੇ ਪਏ ਸੀ, ਮਾਲਾ ਫੇਰਦੇ ਪਏ ਸੀ, ਮਹਾਰਾਜਾ ਰਾਜਾ ਰਣਜੀਤ ਸਿੰਘ ਜੀ ਤੇ ਆਪਣਾ ਫਕੀਰ ਸਾਹਿਬ ਵੀ। ਜੇ ਮੈਂ ਨਾਮ ਨਾ ਭੁੱਲਾਂ ਤੇ ਸ਼ਾਇਦ ਫਕੀਰ ਨੂਰੁੱਦੀਨ।
ਤਾਂ ਉਹ ਨਾ ਮਹਾਰਾਜਾ ਰਾਜਾ ਰਣਜੀਤ ਸਿੰਘ ਦੀਆਂ ਅੱਖਾਂ ਖੁੱਲੀਆਂ, ਉਹ ਕੀ ਦੇਖਦੇ ਆ ਕਿ ਮੇਰੇ ਹੱਥ ਦੇ ਵਿੱਚ ਹੀਰਿਆਂ ਦੀ ਮਾਲਾ ਵਾ, ਇਹ ਆਮ ਜਿਹੀ ਮਾਲਾ ਲਈ ਫਿਰਦੇ ਆ। ਉਹਨਾਂ ਫਕੀਰ ਸਾਹਿਬ ਨੂੰ ਪੁੱਛਿਆ, ਫਕੀਰ ਜੀ, ਅਸਲ ਦੇ ਵਿੱਚ ਮਾਲਾ ਜਪਣੀ ਕਿੱਦਾਂ ਚਾਹੀਦੀ ਆ, ਇਹਦਾ ਤਰੀਕਾ ਕੀ ਹੈ ਜਪਣ ਦਾ, ਕਿਹੜੀ ਕਿਹੜੀ ਮਾਲਾ ਜਿਹੜੀ ਆ ਉਹ ਜਪਿਆਂ ਫਲ ਛੇਤੀ ਮਿਲਦਾ ਵਾ? ਤਾਂ ਉਹ ਫਕੀਰ ਸਾਹਿਬ ਜੀ ਕਹਿੰਦੇ, ਮਾਲਾ ਦਾ ਅਸਲ ਮਤਲਬ ਹੈ ਉਸ ਖੁਦਾ ਦੀ ਬੰਦਗੀ ਦੇ ਵਿੱਚ ਲੀਨ ਹੋਣਾ, ਉਹਦੇ ਧਿਆਨ ਦੇ ਵਿੱਚ ਲੀਨ ਹੋਣਾ। ਮਾਲਾ ਦਾ ਮਤਲਬ ਇਹ ਹੈ ਕਿ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਲੀਨ ਹੋਣਾ ਦੀ ਬੰਦਗੀ ਕਰਨੀ। ਤਾਂ ਜਿੱਦਾਂ ਵੀ ਬੈਠ ਕੇ ਜਪੀ ਜਾਂਦੀ ਆ, ਉਹ ਤੁਸੀਂ ਇਕਾਗਰਚਿਤ ਹੋ ਕੇ ਪਰਮਾਤਮਾ ਦਾ ਸਿਮਰਨ ਕਰ ਲਿਆ ਕਰੋ। ਤਾਂ ਐਸੇ ਮਹਾਰਾਜਾ ਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਦਾ ਜੀਵਨ ਬਹੁਤ ਸੁੰਦਰ ਤੇ ਮਹਾਨ ਹੈ। ਫਿਰ ਮਹਾਰਾਜਾ ਜੀ ਨੇ ਖੁਸ਼ ਹੋ ਕਰਕੇ ਆਪਣੀ ਜਿਹੜੀ ਮਾਲਾ ਸੀ ਉਹ ਫਕੀਰ ਸਾਹਿਬ ਨੂੰ ਦੇ ਦਿੱਤੀ। ਸੋ ਅੱਗੇ ਅੱਗੇ ਜਿਵੇਂ ਵੀ ਮਹਾਰਾਜਾ ਰਾਜਾ ਰਣਜੀਤ ਸਿੰਘ ਜੀ ਦੇ ਜੀਵਨ ਬਾਰੇ ਫਕੀਰ ਸਾਹਿਬ ਜੀ ਲਿਖਦੇ ਆ, ਉਹ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।